Ludhiana Railway Station ਤੇ ਕਿਸਾਨਾਂ ਦੇ ਵੱਲੋਂ ਬੰਦ ਦੀ ਕਾਲ ਨੂੰ ਲੈ ਕੇ ਸਤਾਨਵੇਂ ਦੇ ਕਰੀਬ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਇਹਨਾਂ ਦੇ ਚੱਲਦੇ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ, ਲਿਹਾਜ਼ਾ ਲੋਕ ਦੂਰ ਦੁਰਾਡੇ ਤੋਂ ਵੱਖ-ਵੱਖ ਜਗ੍ਹਾ ਤੇ ਜਾਣ ਦੇ ਲਈ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ। ਉਧਰ ਲੋਕਾਂ ਨੇ ਜਿੱਥੇ ਸਰਕਾਰ ਖਿਲਾਫ ਗੁੱਸਾ ਜ਼ਾਹਰ ਕੀਤਾ ਹੈ, ਤਾਂ ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ, ਪਰ ਉਹਨਾਂ ਨੂੰ ਸਵੇਰੇ ਛੇ ਵਜੇ ਦੇ ਕਰੀਬ ਰੇਲਵੇ ਸਟੇਸ਼ਨ ਤੇ ਉਤਾਰ ਦਿੱਤਾ ਗਿਆ। ਟ੍ਰੇਨਾਂ ਰੱਦ ਦੀ ਇਹ ਜਿਹੜੀ ਗੱਲ ਆਖੀ ਗਈ ਹੈ। ਸੋ ਕਿਸਾਨਾਂ ਦੀ ਬੰਦ ਦੀ ਕਾਲ ਦਾ ਅਸਰ Ludhiana ਦੇ ਰੇਲਵੇ ਸਟੇਸ਼ਨ ਤੇ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਲੋਕ ਪਰੇਸ਼ਾਨ ਹੋ ਰਹੇ ਨੇ। ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਦੂਰ ਦੁਰਾਡੇ ਜਾਣ ਦੇ ਲਈ ਇਹ ਜਿਹੜੇ ਲੋਕ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਸੋ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਦੇ ਹੋਏ ਲੋਕਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਵੀ ਕੀਤੀ ਗਈ ਹੈ।
नाम है जी?
शंकर दयाल।
शंकर जी, कहाँ जाना था?
जम्मू जाना है।
जम्मू जाना है, तो कहाँ से आए हो?
हाँ, अरे यूपी से आए।
तो क्या हुआ अभी Ludhiana रेलवे स्टेशन?
अरे अरे जम्मू तवी वाली जो बेगमपुरा फेल कर दी है यहाँ से।
क्या बोले हैं?
नहीं जाएगी यहाँ से, और क्या।
कितनी देर से खड़ी है यहाँ पर?
है, हम लोग छः बजे से यहाँ खड़े हैं।
छः बजे। आपको कोई जानकारी थी?
कोई जानकारी नहीं थी, बाद में जानकारी मिली कि गाड़ी अब यहाँ से कैंसिल है।
तो क्या लगता है अभी किसानों का धरना है?
किसानों का धरना नहीं, जनता को परेशानी, जनता जनता को परेशान कर रही है।
तो अभी कैसे जा रहे हो?
कैसे जाएंगे, आप सामने खड़े हैं,
ट्रेन का इंतजार करोगे?
कैसे जाएं? हैं,
ट्रेन का इंतजार करोगे?
ट्रेन का कोई ले जाने वाला मिले तो तभी जाएंगे ना।
नाम है जी?
मेरा नाम त्रिभुवन सिंह है।
जी।
मैं सुल्तानपुर से आया हूँ, उत्तर प्रदेश से, जम्मू जाने के लिए साहिब बंदगी आश्रम में।
जी। जी। जी।
लेकिन यहाँ पे ट्रेन को एक बैग निरस्त कर दिया गया, जिससे हम लोग परेशान हैं यहाँ पे।
परेशानी टिकट लेकर के
और पहले इन लोगों ने कोई सूचना दिया नहीं कि ट्रेन आगे नहीं जाएगी, नहीं तो वरना हम आते ही नहीं।
और
अब यहाँ आके फंसे हुए हैं। पंजाब की जनता, पंजाब के मुख्यमंत्री के कारण यहाँ धरना प्रदर्शन हो रहा है, जो इससे है आम जनता बहुत ज़्यादा परेशान है। रेलवे स्टेशन पे बहुत हज़ारों की भीड़ लगी हुई है।
रेलवे नहीं रोकना चाहिए था,
तो अभी क्या मानते हो, कैसे अभी जाओगे क्या?
अभी जाने का कोई जरिया हमको मालूम नहीं हो पा रहा है।
सरकार की कमी है।
कोई बता रहे हैं साढ़े चार बजे के बाद जो है धरना समाप्त होगा, तभी कोई रास्ता निकलेगा।
बैठे हो रेलवे स्टेशन पे?
और क्या, घूम रहे हैं, मारे मारे फिर रहे हैं, बैठे क्या।
हाँ, रेलवे स्टेशन में बैठे रहेंगे भूखे।
ਸਰ, ਹੁਣ ਜਿਹੜਾ ਬੰਦ ਸ਼ੁਰੂ ਕਰ ਦਿੱਤਾ ਗਿਆ ਹੈ, ਸੋ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਹੈ ਖਾਸ ਕਰਕੇ, ਤੇ ਹੁਣ ਕਿਹੜੀ ਕਿਹੜੀ ਜਿਹੜੀਆਂ ਮੇਨ ਮੰਗਾਂ ਨੇ ਜਿਹਦੇ ਕਰਕੇ ਬੰਦ ਕੀਤਾ ਗਿਆ ਜੀ?
ਦੇਖੋ, ਇਹ ਸਾਡੀਆਂ ਜਿਹੜੀਆਂ ਬਾਰਾਂ ਮੰਗਾਂ ਦੀ ਲੜਾਈ ਜਿਹੜੀ ਆ ਮੋਰਚਿਆਂ ਤੇ ਚੱਲ ਰਹੀ ਆ। ਲੋਕਾਂ ਨੂੰ ਅਪੀਲ ਕਰਦੇ ਆ ਤੇ ਘਰਾਂ ਤੋਂ ਨਾ ਨਿਕਲੋ, ਰਸਤੇ 'ਚ ਖੱਜਲ ਖੁਆਰੀ ਹੋ ਰਹੀ ਆ, ਕੋਈ ਫਾਇਦਾ ਨਹੀਂ ਹੈਗਾ ਵੀ ਤੁਸੀਂ ਆਪਣੇ ਘਰਾਂ 'ਚ ਰਹੋ। ਚਾਰ ਵਜੇ ਤੱਕ ਬੰਦ ਆ, ਚਾਰ ਵਜੇ ਖੋਲ ਦੇਣਾ, ਚਾਰ ਵਜੇ ਜਿੱਥੇ ਮਰਜ਼ੀ ਚੱਲ ਜਾਓ।
ਕੁਝ ਲੋਕ ਬਹਿਸ ਵੀ ਕਰ ਰਹੇ ਸੀ, ਸੋ ਕੀ ਸਮਝਾਇਆ ਗਿਆ?
ਨਹੀਂ ਜੀ, ਅਸੀਂ ਸਮਝਾ ਰਹੇ ਹਾਂ ਸਾਰਿਆਂ ਨੂੰ, ਜਿਹੜੀਆਂ ਐਮਰਜੈਂਸੀ ਸੇਵਾਵਾਂ ਅਸੀਂ ਕੱਢ ਰਹੇ ਹਾਂ ਉਹਦੇ 'ਚ ਕਿਸੇ ਨੂੰ ਰੋਕ ਨਹੀਂ ਰਹੇ। ਜਿਹਦਾ ਐਮਰਜੈਂਸੀ ਕੰਮ ਆ ਉਹਨੂੰ ਕੋਈ ਨਹੀਂ ਰੋਕਦਾ ਹੈਗਾ।
ਕਿਹੜੀ ਕਿਹੜੀ ਸੇਵਾਵਾਂ ਜਿਹੜੀਆਂ ਜਾਰੀ ਨੇ?
ਜਿਹੜੀਆਂ ਚਾਰ ਪੰਜ ਸੇਵਾਵਾਂ ਹੈਗੀਆਂ, ਜਿਹ 'ਚ ਏਅਰਪੋਰਟ ਤੇ ਜਾਣ ਵਾਲੇ ਆ, ਐਂਬੂਲੈਂਸ ਆ, ਜਾਂ ਆਪਣੇ ਮਰਗਤ ਤੇ ਜਾਣ ਵਾਲੇ ਆ, ਕੋਈ ਬਰਾਤ ਆ, ਵਿਆਹ ਵਾਲੇ, ਉਹ ਜਾ ਰਹੇ ਨੇ।
ਸੋ ਕਿਹੜੀ ਕਿਹੜੀ ਮੰਗਾਂ ਸਰ ਜਿਹੜੀ ਹੈਗੀਆਂ ਨੇ ਡੱਲੇਵਾਲ ਸਾਹਿਬ ਦੀ?
ਮੰਗਾਂ ਸਾਡੀਆਂ ਐਮਐਸਪੀ ਦਾ ਗਰੰਟੀ ਕਾਨੂੰਨ ਆ, ਕਰਜ਼ਾ ਮਾਫੀ ਆ, ਮਜ਼ਦੂਰਾਂ ਦੀਆਂ ਮੰਗਾਂ ਨੇ, ਜਿਹੜਾ ਨਰੇਗਾ ਦੀਆਂ, ਇਹ ਬਾਰਾਂ ਮੰਗਾਂ ਨੇ ਸਾਡੀਆਂ ਜਿਹੜੀਆਂ ਹੈਗੀਆਂ ਨੇ।
ਸੋ ਸ਼ਹਿਰਾਂ ਦੇ ਵਿੱਚ ਫਿਲਹਾਲ ਟ੍ਰੈਫਿਕ ਵੀ ਚੱਲ ਰਿਹਾ, ਦੁਕਾਨਾਂ ਵੀ ਖੁੱਲੀਆਂ ਨੇ, ਫਿਰ ਲੋਕਾਂ ਨੂੰ ਕੀ ਅਪੀਲ ਕਰੋਗੇ ਜਾਂ ਥੋੜੀ ਦੇਰ ਬਾਅਦ ਜਿਹੜੇ ਸ਼ਹਿਰਾਂ 'ਚ ਵੀ ਕਿਸਾਨ ਪਹੁੰਚਣਗੇ?
ਅਸੀਂ ਕਹਿੰਦਾ ਵੀ ਲੋਕਾਂ ਨੂੰ ਸ਼ਰਮ ਚਾਹੀਦੀ ਹੈ ਥੋੜੀ ਬਾਲੀ ਵੀ ਤੁਹਾਡੀ ਖਾਤਰ ਹੀ ਬੈਠੇ ਉੱਥੇ। ਕੱਲ ਨੂੰ ਵੀ ਇਹ ਇਹ ਇੱਕ ਤੇ ਹਮਲਾ ਨਹੀਂ ਹੈਗਾ, ਇਹ ਕਿਸਾਨਾਂ ਤੇ ਇਕੱਲਿਆਂ ਤੇ ਹਮਲਾ ਨਹੀਂਗਾ, ਇਹ ਵਪਾਰੀਆਂ ਤੇ ਹਮਲਾ, ਛੋਟੇ ਦੁਕਾਨਦਾਰਾਂ ਤੇ ਹਮਲਾ। ਹੌਲੀ ਹੌਲੀ ਇਹ ਜਿਹੜਾ ਵਪਾਰ ਆ ਸਾਰਾ ਤਬਾਹ ਹੁੰਦਾ ਜਾ ਰਿਹਾ। ਇਹ ਅੱਜ ਤੁਸੀਂ ਦੁਕਾਨਾਂ ਤੁਹਾਨੂੰ ਖੋਲ੍ਹ ਲਓ, ਖੋਲ੍ਹ ਲਓ, ਕੋਈ ਗੱਲ ਨਹੀਂ, ਖੋਲ੍ਹ ਵੀ ਲਓਗੇ। ਬੰਦ ਕਰਨਾ ਵੀ ਇੱਕ ਦਿਨ ਤੁਸੀਂ ਜੇ ਬੰਦ ਕਰ ਦੋਗੇ ਤੁਹਾਡਾ ਸਮਰਥਨ ਆ ਜਾਊਗਾ, ਕਿਤੇ ਨਾ ਕਿਤੇ ਸਰਕਾਰ ਪਿੱਛੇ ਹਟੂਗੀ। ਨਹੀਂ ਤਾਂ ਕੱਲ ਨੂੰ ਸਾਰੇ ਦਿਹਾੜੀ ਵੀ ਜਾਓਗੇ, ਅਡਾਨੀਆਂ ਅੰਬਾਨੀਆਂ ਦੀ ਦਿਹਾੜੀਆਂ ਕਰਨੀਆਂ ਪੈਣੀਆਂ ਲੋਕਾਂ ਨੂੰ। ਲੋਕਾਂ ਨੂੰ ਅਪੀਲ ਆ, ਬੰਦ ਦਾ ਸਮਰਥਨ ਕਰੋ।
ਤੇ ਕਿਹੜੀ ਕਿਹੜੀ ਪਾਰਟੀਆਂ ਨੇ ਸਮਰਥਨ ਵੀ ਦਿੱਤਾ? ਕੁਝ ਅਕਾਲੀ ਦਲ ਨੇ ਸਮਰਥਨ ਦਿੱਤਾ, ਹੋਰ ਕਿਹਨੇ ਸਮਰਥਨ ਦਿੱਤਾ ਬੰਦ ਦਾ?
ਦੇਖੋ, ਸਿਆਸੀ ਪਾਰਟੀਆਂ ਕਹਿ ਰਹੀਆਂ ਨੇ, ਪਰ ਉਹਨਾਂ ਦਾ ਕੋਈ ਵਰਕਰ ਇੱਥੇ ਕਿਤੇ ਵੀ ਕੋਈ ਬੰਦ ਕਰਾਉਣ ਨਹੀਂ ਆਇਆਗਾ। ਸਿਰਫ ਉਹ ਬਿਆਨਬਾਜ਼ੀ ਆ ਉਹਨਾਂ ਦੀ, ਬਿਆਨਬਾਜ਼ੀ ਜਿਹੜੀ ਪੋਲੀਟੀਕਲ ਬਿਆਨਬਾਜ਼ੀ ਆ ਬਸ।
ਤੇ ਜੇਕਰ ਕੋਈ ਐਮਰਜੈਂਸੀ ਜਾਏਗਾ ਫਿਰ ਉਹਨੂੰ ਜਾਣ ਦਿੱਤਾ ਜਾ ਰਿਹਾ?
ਹਾਂ, ਐਮਰਜੈਂਸੀ ਲੰਘਾ ਰਹੇ ਹਾਂ ਜੀ, ਅਸੀਂ ਆਪ ਲੰਘਾ ਰਹੇ ਹਾਂ।
ਬੱਸਾਂ ਵਗੈਰਾ ਸਾਰੀਆਂ ਜਾਂ ਰੇਲਵੇ ਯਾਤਾਯਾਤ ਸਾਰਾ ਬੰਦ ਹੈ?
ਇਹ ਸਭ ਬੰਦ ਆ ਜੀ, ਉਹ ਸਭ ਬੰਦ ਆ ਸਾਰਾ ਕੁਛ। ਹਾਂਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।